Pukar News channel.
ਨੂੰ ਬਜਟ ਪੇਸ਼ ਕੀਤਾ ਜਾ ਰਿਹਾ ਹੈ, ਤੁਹਾਨੂੰ ਪਤਾ ਹੈ ਵੀ ਰਸੋਈ ਦੇ ਖਰਚੇ ਕਿੰਨੇ ਆ, ਮਹਿੰਗਾਈ ਕਿੰਨੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਸਰਕਾਰ ਨੂੰ?
ਮੈਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਕਿ ਅੱਜ ਕੱਲ੍ਹ ਦਾ ਮਾਹੌਲ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਸਾਡੀ ਇਨਕਮ ਬਹੁਤ ਘੱਟ ਆ, ਠੀਕ ਆ। ਬਾਕੀ ਦਾਲਾਂ ਸਬਜ਼ੀਆਂ ਸਾਰੇ ਵਿੱਚ ਤਾਂ ਮਹਿੰਗਾਈ ਆ, ਠੀਕ ਆ। ਅੱਜ ਕੱਲ੍ਹ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਵੀ ਖਰਚੇ ਨਾਰਮਲ, ਮੀਨਸ ਕਿ ਹਰ ਇੱਕ ਕੱਪੜਾ ਵਗੈਰਾ ਤੋਂ ਤਾਂ ਬੰਦਾ ਛੁਟਕਾਰਾ ਆਪਣਾ ਪਾ ਸਕਦਾ ਹੈ, ਨਹੀਂ ਲੱਗੇ ਤਾਂ ਸਰ ਸਕਦਾ, ਪਰ ਜੋ ਅਸੀਂ ਖਾਂਦੇ ਪੀਂਦੇ ਆ ਉਹਦੇ ਮਾਮਲੇ ਵਿੱਚ ਤਾਂ ਅਸੀਂ ਕੋਈ ਵੀ ਅਣਗਹਿਲੀ ਨਹੀਂ ਕਰ ਸਕਦੇ। ਉਹ ਜਿੰਨੀ ਦੀ ਚੀਜ਼ ਆ ਸਾਨੂੰ ਉਹ ਲੈਣੀ ਪੈਂਦੀ ਆ, ਠੀਕ ਆ, ਕਿਉਂਕਿ ਅਸੀਂ ਖਾਣਾ ਪੀਣਾ ਨਹੀਂ ਛੱਡ ਸਕਦੇ। ਹਾਂ, ਬਾਕੀ ਚੀਜ਼ਾਂ 'ਚ ਮਹਿੰਗਾਈ ਜਾਇਜ਼ ਆ, ਪਰ ਜਿਹੜਾ ਖਾਣ ਪੀਣ ਦਾ, ਰਸੋਈ ਵਗੈਰਾ ਦਾ ਸਮਾਨ, ਉਹਦੇ ਵਿੱਚ ਤਾਂ ਸਰਕਾਰ ਨੂੰ ਲਗਾਮ ਲਗਾਉਣੀ ਚਾਹੀਦੀ ਆ, ਕਿਉਂਕਿ ਅੱਜ ਕੱਲ੍ਹ ਇਨਕਮ ਬਹੁਤ ਘੱਟ ਆ। ਮੈਂ ਖੁਦ ਇੰਨੀ ਪੜ੍ਹੀ ਲਿਖੀ ਹੋ ਕੇ ਅਸੀਂ ਸ਼ੌਪ 'ਤੇ ਜੋਬ ਕਰਦੇ ਹਾਂ, 6-7 ਹਜ਼ਾਰ ਵਿੱਚ ਤਾਂ ਘਰ ਦਾ ਖਰਚ ਨਹੀਂ ਚੱਲਦਾ, ਹੋਰ ਵੀ ਬਹੁਤ ਖਰਚੇ ਹੁੰਦੇ ਆ ਇਨਸਾਨ ਦੇ, ਕੋਈ ਬਿਮਾਰ ਹੋ ਜਾਵੇ ਜਾਂ ਕੁਛ ਵੀ ਹੋ ਜਾਵੇ। ਬਾਕੀ ਇਹ ਹੈ ਕਿ ਬਜਟ ਤਾਂ ਪੇਸ਼ ਹੋ ਰਿਹਾ, ਪਰ ਆਮ ਜਨਤਾ ਨੂੰ ਇਹਦਾ ਬਹੁਤ ਨੁਕਸਾਨ ਹੁੰਦਾ ਹੈ। ਥੋੜ੍ਹਾ ਇਹ ਹੋ ਸਕਦਾ ਵੀ ਜਿੰਨਾ ਸਾਡੀ ਇਨਕਮ ਆ ਉਸ ਅਕੋਰਡਿੰਗ ਹੀ ਸਾਡੇ ਖਰਚੇ ਹੋਣੇ ਚਾਹੀਦੇ ਆ। ਇਨਕਮ ਘੱਟ ਆ ਤੇ ਖਰਚੇ ਵੱਧ ਆ, ਇਹ ਚੀਜ਼ ਦਾ ਤਾਂ ਆਮ ਜਨਤਾ ਨੂੰ ਬਹੁਤ ਨੁਕਸਾਨ ਹੈ। ਬਾਕੀ ਕਿ ਅੱਜ ਕੱਲ੍ਹ ਰਸੋਈ ਵਿੱਚ ਜੋ ਅਸੀਂ ਖਾਣਾ ਪੀਣਾ ਗੈਸ ਯੂਜ਼ ਕਰਦੇ ਹਾਂ, ਅੱਜ ਕੱਲ੍ਹ ਤਾਂ ਲੱਕੜੀ ਦਾ ਜ਼ਮਾਨਾ ਵੀ ਨਹੀਂ ਹੈਗਾ, ਨਾ ਹੀ ਕੋਈ ਔਰਤ ਬਾਹਰ ਜਾ ਕੇ ਬਾਲਣ ਲਿਆ ਸਕਦੀ। ਇਹ ਆ ਕਿ ਸਿਲੰਡਰ ਤੋਂ ਬਿਨਾਂ ਤਾਂ ਖਾਣਾ ਨਹੀਂ ਪੱਕ ਸਕਦਾ, ਕਿ ਸਿਲੰਡਰ ਦੇ ਰੇਟ ਬਹੁਤ ਜ਼ਿਆਦਾ ਨਾਰਮਲ ਹੋਣੇ ਚਾਹੀਦੇ ਆ ਡਾਊਨ, ਤਾਂ ਕਿ ਹਰੇਕ ਘਰ ਮਿਡਲ ਤੋਂ ਮਿਡਲ ਕਲਾਸ ਇਨਸਾਨ ਸਿਲੰਡਰ ਯੂਜ਼ ਕਰ ਸਕੇ, ਉਹਨਾਂ ਨੂੰ ਔਖੀ ਨਾ ਹੋਵੇ।
ਮੈਂ ਇੱਕ ਬਿਜ਼ਨਸਮੈਨ ਔਰਤ ਹੋਣ ਦੇ ਬਾਵਜੂਦ ਇੱਕ ਮੈਂ ਇੱਥੇ ਰੱਖਦੀ ਹਾਂ ਤੇ ਇੱਕ ਆਪਣੇ ਬੱਚਿਆਂ ਨੂੰ ਪਾਲਦੀ ਹਾਂ। ਤੇ ਮੈਂ ਚਾਹੁੰਦੀ ਹਾਂ ਕਿ ਜਿਹੜਾ ਸਾਡਾ ਘਰ ਦਾ ਸਮਾਨ ਆ, ਰਸੋਈ ਦਾ ਸਮਾਨ ਆ, ਜਾਂ ਗੈਸ ਸਿਲੰਡਰ ਬਹੁਤ ਮਹਿੰਗਾ ਹੋ ਰਿਹਾ, ਦੁੱਧ ਘੇ ਮਹਿੰਗਾ ਹੋ ਰਿਹਾ, ਹਰ ਚੀਜ਼ ਦੀ ਮਹਿੰਗਾਈ ਨੇ ਅੱਤ ਕੀਤੀ ਹੋਈ ਆ। ਉਹ ਸਾਡੀਆਂ ਜਿੰਨੀਆਂ ਮੇਰੇ ਨਾਲ ਭੈਣਾਂ ਹਾਂ ਸਾਰੀਆਂ, ਜਿੰਨੀਆਂ ਆਪਾਂ ਮਹਿਲਾਵਾਂ ਨੂੰ ਯੋਜਨਾ ਕਰਦੇ ਹਾਂ, ਉਹਨਾਂ ਲਈ ਮਹਿੰਗਾਈ ਨੂੰ ਲਗਾਮ ਦੇਣੀ ਚਾਹੀਦੀ ਹੈ, ਜਿਸ ਨੂੰ ਅਸੀਂ ਚੰਗੇ ਤਰ੍ਹਾਂ ਪਰਿਵਾਰ ਨੂੰ ਅਸੀਂ ਇੱਕ ਅੱਛਾ ਖੁਰਾਕ ਦੇ ਸਕੀਏ। ਪਰ ਬਹੁਤ ਮੁਸ਼ਕਿਲ ਦੀ ਗੱਲ ਹੈ ਕਿ ਕੋਈ ਕਰ ਨਹੀਂ ਰਿਹਾ, ਹੈ ਨਾ। ਤੇ ਅਸੀਂ ਚਾਹੁੰਦੇ ਹਾਂ ਵੀ ਹਰ ਇੱਕ ਨੂੰ ਇਸ ਹਰ ਚੀਜ਼ਾਂ ਦੀ ਥੋੜ੍ਹੀ ਬਹੁਤੀ ਰਿਆਇਤ ਹੋਣੀ ਚਾਹੀਦੀ ਹੈ, ਹਰ ਇੱਕ ਲਗਾਮ ਪਾਈ ਜਾਵੇ ਇਸ ਮਹਿੰਗਾਈ ਤੋਂ। ਤੇ ਅਸੀਂ ਆਪਣਾ ਚਾਹੁੰਦੇ ਹਾਂ ਵੀ ਬਜਟ ਬਹੁਤ ਵਧੀਆ ਪੇਸ਼ ਹੋਵੇ, ਪਰਿਵਾਰ ਚੰਗੀ ਤਰ੍ਹਾਂ ਚਲਾ ਸਕਣ, ਹੈ ਨਾ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਬਜਟ ਤਾਂ ਅੱਗੇ ਹੀ ਪੇਸ਼ ਹੋਇਆ, ਅਪ ਹੀ ਆਇਆ, ਜਦੋਂ ਵੀ ਆਇਆ, ਕਦੇ ਡਾਊਨ ਤਾਂ ਆਇਆ ਹੀ ਨਹੀਂ, ਹੈ ਨਾ। ਅਸੀਂ ਚਾਹੁੰਦੇ ਹਾਂ ਇਸ ਵਾਰ ਬਜਟ ਜਿਹੜਾ ਸਾਡੇ ਦੇਸ਼ ਲਈ ਪੇਸ਼ ਹੋਣਾ, ਉਹ ਡਾਊਨ ਆਵੇ, ਡਾਊਨ ਆਉਣ ਦੇ ਨਾਲ ਸਾਨੂੰ ਕੋਈ ਸਹੂਲਤ ਮਿਲੇ, ਅਸੀਂ ਉਹਦੇ ਨਾਲ ਖੁਸ਼ ਹੋਈਏ।
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਮਹਿੰਗਾਈ ਬਾਰੇ ਮੈਡਮ ਮੈਂ ਇਹ ਕਹਿਣਾ ਚਾਹੁੰਦੀ ਹਾਂ, ਮੈਂ ਵੀ ਇੱਕ ਹਾਊਸ ਵਾਈਫ ਹਾਂ ਤੇ ਮੈਂ ਮਜਬੂਰਨ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਕਰਦੀ ਹਾਂ। ਦੇਖੋ, ਜਿਹੜੀਆਂ ਸਾਰੀਆਂ ਸਰਕਾਰਾਂ ਹੈ ਨਾ, ਇਹ ਨਾ ਤਾਂ ਸਾਨੂੰ ਨੌਕਰੀਆਂ ਦਿੰਦੀਆਂ ਅਤੇ ਨਾ ਕੁਛ ਸਾਡੇ ਕੋਲ ਬਿਜ਼ਨਸ ਆ, ਅਤੇ ਆਏ ਦਿਨ ਇਹ ਮਹਿੰਗਾਈ ਕਰਦੀਆਂ ਰਹਿੰਦੀਆਂ ਆ। ਅਤੇ ਹੁਣ ਘਰ ਦੇ ਵਿੱਚ ਸਾਰੀਆਂ ਚੀਜ਼ਾਂ ਚਾਹੀਦੀਆਂ ਆ, ਕੱਪੜੇ ਵੀ ਚਾਹੀਦੇ ਆ ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਖਰਚੇ ਆ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਜਿਹੜਾ ਸਭ ਤੋਂ ਜ਼ਿਆਦਾ ਮਹਿੰਗਾਈ ਵਾਲਾ ਖਰਚਾ ਆ ਸਾਡੀ ਰਸੋਈ ਦਾ ਆਉਂਦਾ ਆ, ਜਿਹੜਾ ਕਿ ਇਹਨਾਂ ਨੂੰ ਸਰਕਾਰਾਂ ਨੂੰ ਕਰਨਾ ਚਾਹੀਦਾ ਆ, ਰਿਆਇਤ ਕਰਨੀ ਚਾਹੀਦੀ ਹੈ ਜਿਹਦੇ ਵਿੱਚ, ਕਿਉਂਕਿ ਬਾਕੀ ਚੀਜ਼ਾਂ ਤੋਂ ਤਾਂ ਬੰਦਾ ਰਹਿ ਸਕਦਾ ਆ, ਜਿਹੜਾ ਰਸੋਈ ਦਾ ਖਰਚਾ ਆ, ਖਾਣ ਪੀਣ ਵਾਲੀਆਂ ਚੀਜ਼ਾਂ ਜਿੱਦਾਂ ਕਿ ਦਾਲਾਂ, ਤੇਲ, ਘੇ ਵਗੈਰਾ ਸਾਰਾ ਕੁਛ ਆ, ਇਹਦੇ ਵਿੱਚ ਜੇ ਇਹ ਸਭ ਤੋਂ ਜ਼ਿਆਦਾ ਮਹਿੰਗਾ ਹੋਊਗਾ ਤਾਂ ਅਸੀਂ ਆਮ ਲੋਕ ਜਿਹੜੇ ਅਸੀਂ ਖਾਵਾਂਗੇ ਵੀ ਕੀ? ਅਸੀਂ ਜਿਹੜਾ ਰਸੋਈ ਘਰ ਦੇ ਵਿੱਚ ਅਸੀਂ ਸਿਲੰਡਰ ਵਰਤਦੇ ਹਾਂ, ਇਹ ਵੀ ਕਿੰਨਾ ਮਹਿੰਗਾ ਆ। ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਤਾਂ ਨਹੀਂ ਦਿੰਦੀਆਂ ਨਹੀਂ ਹੈਗੀਆਂ, ਜਾਂ ਤਾਂ ਨੌਕਰੀਆਂ ਵੀ ਦੇਣ, ਜੇ ਕੋਈ ਮਿਲ ਜਾਂਦੀ ਆ ਉਹ 5-7 ਹਜ਼ਾਰ ਤੋਂ ਵੱਧ ਨਹੀਂ ਹੁੰਦੀ ਹੈਗੀ, ਅਤੇ 5-7 ਹਜ਼ਾਰ ਦੇ ਵਿੱਚ ਅਸੀਂ ਕੀ ਖਾਣਾ ਅਤੇ ਅਸੀਂ ਕੀ ਕਰਨਾ, ਅਤੇ ਸਾਡੇ ਇਹ ਰਸੋਈ ਦੇ ਬਜਟ ਤੋਂ ਬਾਹਰ ਆ, ਅਤੇ ਜਾਂ ਤਾਂ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇ ਦੇਣ।